ਉਹ ਦੱਸਦੇ ਆ ਵੀ ਉੱਨੀ ਸੌ ਚੁਰਾਸੀ ਦੀ ਜੋ ਘਟਨਾ ਹੋਈ, ਉਹਨੇ ਮੇਰੇ ਹਿਰਦੇ ਨੂੰ ਝੰਜੋੜ ਕੇ ਰੱਖ ਦਿੱਤਾ ਵੀ ਐਵੇਂ ਦਾ ਕਿਉਂ ਹੋਇਆ। ਇਸ ਦੀ ਤਹਿ ਵਿੱਚ ਜਾਣ ਤੋਂ ਬਿਨਾਂ ਹੀ ਮੈਂ ਇਹ ਸੋਚਿਆ ਸੀ ਕਿ ਦਰਬਾਰ ਸਾਹਿਬ ਵਿੱਚ ਜੋ ਵੀ ਹੋਇਆ ਇਹ ਠੀਕ ਨਹੀਂ ਹੋਇਆ, ਇਹ ਬਹੁਤ ਗਲਤ ਹੋਇਆ, ਜੋ ਸਭ ਨੂੰ ਪਤਾ ਸੀ ਵੀ ਇਹ ਗਲਤ ਹੋਇਆ ਤੇ ਗਲਤ ਦੇ ਨਾਲ ਨਾਲ ਇਹ ਧੱਕਾ ਵੀ ਹੋਇਆ। ਮਸਕੀਨ ਜੀ ਦੱਸਦੇ ਆ ਵੀ ਉਹ ਇੱਕ ਦਿਨ ਪੰਜਾਬੀ ਬਾਗ ਦੇ ਗੁਰਦੁਆਰਾ ਵਿੱਚ ਕਥਾ ਕਰ ਰਹੇ ਸੀ ਤੇ ਉਹਨਾਂ ਨੇ ਆਪਣਾ ਰੋਸ ਉੱਥੇ ਪ੍ਰਗਟ ਕੀਤਾ। ਸੰਗਤ ਨੇ ਵੀ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਤੇ ਥਾਂ ਥਾਂ ਤੇ ਸਮਾਗਮ ਵੀ ਚੱਲ ਪਏ। ਤੇ ਉਹਨਾਂ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਸਮਾਗਮਾਂ ਵਿੱਚ ਮਸਕੀਨ ਜੀ ਨੇ ਸੰਗਤ ਨੂੰ ਇੱਕ ਗੱਲ ਜ਼ਰੂਰ ਕਹੀ ਸੀ ਆਪਣਾ ਰੋਸ ਪ੍ਰਗਟ ਕਰਦੇ ਹੋਏ ਵੀ ਜੋ ਵੀ ਕੁਝ ਹੋਇਆ ਹਰਿਮੰਦਰ ਸਾਹਿਬ 'ਚੋਂ ਨਹੀਂ ਹੋਣਾ ਚਾਹੀਦਾ ਸੀ, ਸਰਕਾਰ ਨੂੰ ਕੋਈ ਹੋਰ ਤਰੀਕਾ ਲੱਭ ਲੈਣਾ ਚਾਹੀਦਾ ਸੀ। ਸਿਰਫ ਇੰਨੀ ਗੱਲ ਕਰਕੇ ਮਸਕੀਨ ਜੀ ਦੇ ਖਿਲਾਫ ਸਰਕਾਰ ਹੋ ਗਈ ਸੀ। ਤੇ ਮਸਕੀਨ ਜੀ ਨੇ ਸਿਰਫ ਇੰਨਾ ਹੀ ਕਿਹਾ ਸੀ ਵੀ ਕੋਈ ਹੋਰ ਹੱਲ ਲੱਭਿਆ ਜਾਣਾ ਚਾਹੀਦਾ ਸੀ, ਹੋਰ ਹੱਲ ਹੋ ਸਕਦਾ ਸੀ, ਜਿਵੇਂ ਅੰਦਰ ਬੈਠਿਆਂ ਦਾ ਬਿਜਲੀ ਪਾਣੀ ਬੰਦ ਕਰ ਦਿੰਦੇ ਤਾਂ ਸ਼ਾਇਦ ਉਹ ਆਪ ਹੀ ਬਾਹਰ ਆ ਜਾਂਦੇ, ਇੰਨੀ ਜ਼ਿਆਦਾ ਤਸ਼ੱਦਦ ਕਰਨ ਦੀ ਲੋੜ ਹੀ ਨਹੀਂ ਸੀ। ਤੇ ਉਹ ਅੱਗੇ ਦੱਸਦੇ ਆ ਵੀ ਇੰਨਾ ਕਹਿਣ ਦੀ ਦੇਰ ਸੀ ਕਿ ਮੇਰੇ ਉੱਤੇ ਕਾਫੀ ਕੇਸ ਬਣਾ ਦਿੱਤੇ ਗਏ, ਮੇਰੇ ਖਿਲਾਫ ਵਾਰੰਟ ਜਾਰੀ ਹੋ ਗਏ ਸੀ, ਜਿਸ ਦਾ ਮੈਨੂੰ ਪਤਾ ਚੱਲ ਗਿਆ। ਦੂਸਰੇ ਦਿਨ ਸਵੇਰੇ ਮਾਡਲ ਟਾਊਨ ਦਿੱਲੀ ਵਿਖੇ ਮੇਰੀ ਕਥਾ ਦਾ ਪ੍ਰੋਗਰਾਮ ਸੀ। ਗੁਰਦੁਆਰੇ ਵਿੱਚ ਭਾਰੀ ਇਕੱਠ ਉਸ ਟਾਈਮ ਹੋ ਚੁੱਕਿਆ ਸੀ। ਸਿੰਘ ਸਾਹਿਬ ਗਿਆਨੀ ਚੇਤ ਸਿੰਘ ਨੇ ਮੈਨੂੰ ਛੇ ਸਫ਼ਿਆਂ ਦੀ ਇੱਕ ਦਰਦਨਾਕ ਚਿੱਠੀ ਭੇਜੀ, ਜਿਸ ਵਿੱਚ ਉਹਨਾਂ ਨੇ ਉਹਨਾਂ ਲੋਕਾਂ ਦਾ ਹਾਲ ਬਿਆਨ ਕੀਤਾ ਸੀ ਜਿਨ੍ਹਾਂ ਨੇ ਇਹ ਵਾਕਿਆ ਦੇਖਿਆ ਸੀ। ਮਸਕੀਨ ਜੀ ਨੇ ਦੱਸਿਆ ਵੀ ਉਹਨਾਂ ਨੂੰ ਛੇ ਸਫ਼ਿਆਂ ਦੀ ਇੱਕ ਚਿੱਠੀ ਉਸ ਗੁਰਦੁਆਰੇ 'ਚ ਬੈਠੇ ਹੋਏ ਦਿੱਤੀ ਗਈ ਤੇ ਉਹਨਾਂ ਨੇ ਪੂਰੀ ਸੰਗਤ ਨੂੰ ਇਹ ਚਿੱਠੀ ਪੜ੍ਹ ਕੇ ਸੁਣਾਈ। ਤੇ ਚਿੱਠੀ ਪੜ੍ਹਦੇ ਪੜ੍ਹਦੇ ਉਹ ਕਹਿੰਦੇ ਮੇਰਾ ਗਲ ਰੁਕ ਗਿਆ, ਮੇਰੇ ਤੋਂ ਅੱਗੇ ਪੜ੍ਹ ਹੀ ਨਹੀਂ ਹੋਈ। ਹੁਣ ਜੋ ਸਰਕਾਰ ਸੀ ਉਹ ਮਸਕੀਨ ਜੀ ਤੇ ਦੇਸ਼ ਧਰੋਹ ਤੱਕ ਦਾ ਮੁਕੱਦਮਾ ਬਣਾਉਣਾ ਚਾਹੁੰਦੀ ਸੀ, ਪਰ ਉਹ ਬਣਾ ਨਹੀਂ ਸੀ ਸਕਦੀ, ਕਿਉਂਕਿ ਮੈਂ ਦੇਸ਼ ਦੇ ਵਿਰੁੱਧ ਕੁਝ ਵੀ ਨਹੀਂ ਸੀ ਬੋਲਿਆ, ਕੇਵਲ ਗੌਰਮੈਂਟ ਦੀ ਗਲਤ ਕਾਰਵਾਈ ਦੇ ਵਿਰੁੱਧ ਹੀ ਬੋਲਿਆ ਸੀ। ਦਰਬਾਰ ਸਾਹਿਬ ਉੱਤੇ ਅਟੈਕ ਕਰਨ ਦੀ ਥਾਂ ਕੁਝ ਹੋਰ ਤਰੀਕਾ ਵਰਤਿਆ ਜਾ ਸਕਦਾ ਸੀ, ਇਹ ਕਹਿਣਾ ਕੋਈ ਗਲਤ ਨਹੀਂ ਸੀ ਤੇ ਇਹਦੇ ਤੇ ਕੋਈ ਦੇਸ਼ ਧਰੋਹ ਦਾ ਮਾਮਲਾ ਦਰਜ ਨਹੀਂ ਹੋ ਸਕਦਾ ਸੀ। ਪਰ ਸਰਕਾਰ ਨੇ ਪੂਰੀ ਆਪਣੀ ਵਾਹ ਲਾਈ ਹੋਈ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮਸਕੀਨ ਜੀ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਹੁਣ ਜਦ ਮਸਕੀਨ ਜੀ ਤੇ ਮੁਕੱਦਮੇ ਦਰਜ ਹੋਣੇ ਸ਼ੁਰੂ ਹੋ ਗਏ ਸੀ, ਉਸ ਟਾਈਮ ਕਹਿੰਦੇ ਆ ਨਾ ਵੀ ਮਾੜੇ ਟਾਈਮ 'ਚ ਆਪਣੇ ਵੀ ਸਾਥ ਛੱਡ ਦਿੰਦੇ ਆ, ਤਾਂ ਮਸਕੀਨ ਜੀ ਦੇ ਜੋ ਸਾਥੀ ਸੀ ਉਹਨਾਂ ਨੇ ਵੀ ਮਸਕੀਨ ਜੀ ਦਾ ਸਾਥ ਛੱਡਤਾ ਸੀ ਉਸ ਟਾਈਮ ਤੇ। ਕੀ ਦੱਸਦੇ ਆ ਉਹ ਵੀ ਜਦੋਂ ਔਰੰਗਾਬਾਦ ਗਏ, ਔਰੰਗਾਬਾਦ 'ਚ ਉਹਨਾਂ ਦੇ ਦੋ ਤਿੰਨ ਵਧੀਆ ਮਿੱਤਰ ਸੀਗੇ ਜਿਨ੍ਹਾਂ ਨਾਲ ਉਹ ਵਧੀਆ ਯਾਰੀ ਦੋਸਤੀ ਰੱਖਦੇ ਸੀ। ਕੀ ਦੱਸਦੇ ਆ ਉਹ ਵੀ ਜਦੋਂ ਔਰੰਗਾਬਾਦ ਗਏ, ਉੱਥੇ ਉਹਨਾਂ ਦੇ ਦੋ ਤਿੰਨ ਗੂੜ੍ਹੇ ਮਿੱਤਰ ਸੀ ਤੇ ਉਹ ਉਹਨਾਂ ਦੀ ਬੜੀ ਸੇਵਾ ਵੀ ਕਰਦੇ ਸੀ, ਬੜਾ ਉਹਨਾਂ ਨਾਲ ਮੇਲ ਮਿਲਾਪ ਵੀ ਸੀ। ਜਦੋਂ ਮਸਕੀਨ ਜੀ ਦੀ ਗ੍ਰਿਫਤਾਰੀ ਦੀਆਂ ਖਬਰਾਂ ਸਾਰੇ ਪਾਸੇ ਪਹੁੰਚੀਆਂ ਤਾਂ ਉਹਨਾਂ ਦੋ ਗੂੜ੍ਹੇ ਮਿੱਤਰਾਂ ਨੇ ਵੀ ਮਸਕੀਨ ਜੀ ਤੋਂ ਅੱਖਾਂ ਫੇਰ ਲਈਆਂ ਸੀ, ਉਹਨਾਂ ਨਾਲ ਗੱਲ ਕਰਨੀ ਵੀ ਉਹ ਵਧੀਆ ਬਿਹਤਰ ਨਹੀਂ ਸਮਝਦੇ ਸੀ। ਫਿਰ ਅੱਗੇ ਦੀ ਜਰਨੀ ਸ਼ੁਰੂ ਹੁੰਦੀ ਹੈ। ਮਸਕੀਨ ਜੀ ਉਸ ਤੋਂ ਬਾਅਦ ਹਜੂਰ ਸਾਹਿਬ ਚਲੇ ਗਏ ਤੇ ਉੱਥੋਂ ਬਿਦਰ ਚਲੇ ਗਏ ਤੇ ਉੱਥੋਂ ਰਾਏਪੁਰ। ਇਸ ਤਰ੍ਹਾਂ ਮੈਂ ਲਗਭਗ ਛੇ ਮਹੀਨੇ ਥਾਂ ਥਾਂ ਭਟਕਦਾ ਰਿਹਾ, ਥਾਂ ਥਾਂ ਭ੍ਰਮਣ ਕਰਦਾ ਰਿਹਾ।
ਕਿਤੇ ਕਿਤੇ ਕਥਾ ਵੀ ਕਰਦਾ ਰਿਹਾ। ਕਈ ਥਾਵਾਂ 'ਤੇ ਪ੍ਰਬੰਧਨ ਨੇ ਮੈਨੂੰ ਕਥਾ ਕਰਨ ਲਈ ਸਮਾਂ ਦੇਣ ਤੋਂ ਇਨਕਾਰ ਵੀ ਕੀਤਾ, ਕਿਉਂਕਿ ਜੋ ਸਮਾਂ ਚੱਲ ਰਿਹਾ ਸੀ ਉਹ ਮਸਕੀਨ ਜੀ ਲਈ ਕਾਫੀ ਮੁਸ਼ਕਿਲ ਸੀਗਾ, ਜਿਵੇਂ ਬਾਕੀਆਂ ਲਈ ਮੁਸ਼ਕਿਲ ਸੀ, ਤੇ ਤੇ ਸਾਰਿਆਂ ਨੂੰ ਇਸ ਟਾਈਮ 'ਤੇ ਸਰਵਾਈਵ ਕਰਨਾ ਪਿਆ। ਹੁਣ ਇਸ ਤੋਂ ਬਾਅਦ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਗ੍ਰਿਫਤਾਰੀ ਦੀ ਪੂਰੀ ਇੱਕ ਤਿਆਰੀ ਕਰ ਲਈ ਸੀ ਉੱਥੋਂ ਦੀ ਪੁਲਿਸ ਨੇ। ਕੀ ਦੱਸਦੇ ਹੋ ਵੀ ਮੈਂ ਗੁਰਦੁਆਰਾ ਰਕਾਬਗੰਜ ਸਾਹਿਬ ਮੱਥਾ ਟੇਕਣ ਆਇਆ, ਸਤਿਗੁਰ ਨੂੰ ਨਮਸਕਾਰ ਕਰਕੇ ਜਦੋਂ ਗੇਟ ਤੋਂ ਬਾਹਰ ਨਿਕਲਿਆ, ਉਸ ਟਾਈਮ ਬਾਹਰ ਨਿਕਲਦਿਆਂ ਹੀ Sardar Baljit Singh Parliament Street police ਦੇ ਐਸ ਐਚ ਓ ਸੀ ਜੋ, ਉਹ ਪੂਰੀ ਪੁਲਿਸ ਫੋਰਸ ਨੂੰ ਨਾਲ ਲੈ ਕੇ ਆਏ ਅਤੇ ਮੈਨੂੰ ਉਹਨਾਂ ਨੇ ਉੱਥੇ ਅਰੈਸਟ ਕੀਤਾ। ਪਰ ਮੇਰੀ ਇੱਕ ਖੁਸ਼ਕਿਸਮਤੀ ਸੀ ਵੀ ਸਰਨਾ ਅਤੇ ਦਿੱਲੀ ਕਮੇਟੀ ਦੇ ਕੁਝ ਹੋਰ ਸੱਜਣ ਕਾਫੀ ਜ਼ਿਆਦਾ ਵੱਡੀ ਗਿਣਤੀ 'ਚ ਉੱਥੇ ਆਏ ਅਤੇ ਉਹਨਾਂ ਨੇ ਮੇਰੀ ਜ਼ਮਾਨਤ ਕਰਵਾਤੀ, ਪਰੰਤੂ ਉਹ ਕੇਸ ਫਿਰ ਵੀ ਮੇਰੇ ਉੱਪਰ ਬਣੇ ਰਹੇ ਅਤੇ ਮੈਂ ਪੇਸ਼ੀਆਂ ਭੁਗਤਦਾ ਰਿਹਾ। ਅਤੇ ਇਸ ਤੋਂ ਬਾਅਦ ਵੀ ਮਸਕੀਨ ਜੀ ਦਾ ਇਹਨਾਂ ਮੁਸ਼ਕਲਾਂ ਨੇ ਪਿੱਛਾ ਨਹੀਂ ਛੱਡਿਆ, ਕਿਉਂਕਿ ਉਹ ਦੱਸਦੇ ਆ ਵੀ ਕੁਵੈਤ ਦੀ ਸੰਗਤ ਨੇ ਮੈਨੂੰ ਇੱਕ ਵੀਜ਼ਾ ਭੇਜਿਆ ਸੀ ਕਿ ਉੱਥੇ ਆ ਕੇ ਤੁਸੀਂ ਕਥਾ ਕਰੋ ਅਤੇ ਟਿਕਟ ਵੀ ਭੇਜੀ ਸੀ। ਮੈਂ ਕੁਵੈਤ ਜਾਣ ਲਈ ਏਅਰਪੋਰਟ 'ਤੇ ਪੁੱਜਿਆ। ਸਰਦਾਰ ਬਲਜੀਤ ਸਿੰਘ ਜੋ ਐਸ ਐਚ ਓ ਸੀ, ਸਰਦਾਰ ਬਲਜੀਤ ਸਿੰਘ ਮੈਨੂੰ ਗ੍ਰਿਫਤਾਰ ਕਰਕੇ ਲੈ ਆਏ, ਕਿਉਂਕਿ ਮੇਰੇ ਬਾਹਰ ਜਾਣ 'ਤੇ ਮਨਾਹੀ ਸੀ, ਪਰੰਤੂ ਇਸ ਬਾਰੇ ਮੈਨੂੰ ਪਤਾ ਨਹੀਂ ਸੀ। ਇਸ ਤਰੀਕੇ ਨਾਲ ਮੈਨੂੰ ਗ੍ਰਿਫਤਾਰ ਕਰਕੇ ਉੱਥੇ ਕੁਝ ਹੋਰ ਨਵੇਂ ਕੇਸ ਬਣਾਤੇ। ਜੋ ਕੇਸ ਪਹਿਲਾਂ ਚੱਲ ਰਹੇ ਸੀ ਉਹ ਕੇਸ ਤਾਂ ਹੈ ਹੀ ਸੀ, ਕੁਝ ਹੋਰ ਨਵੇਂ ਕੇਸ ਵੀ ਬਣਾਤੇ ਸੀਗੇ। ਉਹ ਦੱਸਦੇ ਆ ਵੀ ਸਾਰੇ ਕੇਸ ਹੈ ਤਾਂ ਮਾਮੂਲੀ ਸੀ, ਪਰ ਇਹਨਾਂ ਕੇਸਾਂ ਕਰਕੇ ਮੈਨੂੰ ਜਦੋਂ ਇੱਧਰ ਉੱਧਰ ਜਾਣਾ ਪੈਂਦਾ ਸੀ ਤਾਂ ਮੈਂ ਆਪਣੀ ਕਥਾ ਵੱਲ ਮੇਨ ਫੋਕਸ ਨਹੀਂ ਕਰ ਪਾਉਂਦਾ ਸੀ, ਜਾਂ ਮੈਂ ਜੋ ਵੀ ਕੰਮ ਕਰਨੇ ਹੁੰਦੇ ਸੀ ਉੱਧਰ ਮੇਰਾ ਧਿਆਨ ਹੀ ਨਹੀਂ ਸੀ ਜਾਂਦਾ, ਕਿਉਂਕਿ ਸਾਰਾ ਸਮਾਂ ਮੇਰਾ ਇੱਧਰ ਹੀ ਲੱਗਦਾ ਸੀ। ਹੁਣ ਇਹ ਸਟਰਗਲ ਤਾਂ ਚੱਲਦੀ ਰਹੀ, ਪੂਰੀ ਜ਼ਿੰਦਗੀ ਹਰ ਇੱਕ ਦੀ ਸਟਰਗਲ ਚੱਲਦੀ ਰਹਿੰਦੀ ਹੈ। ਮਸਕੀਨ ਜੀ ਦੀ ਲਾਈਫ 'ਚ ਅੱਗੇ ਕੀ ਹੋਇਆ, ਕਿਵੇਂ ਬਦਲਾਵ ਆਏ, ਕੀ ਕੁਝ ਅੱਗੇ ਹੋਰ ਨਵਾਂ ਹੋਇਆ, ਕਿਵੇਂ ਦੇ ਬੰਦੇ ਮਿਲੇ ਜਿਨ੍ਹਾਂ ਨੂੰ ਮਸਕੀਨ ਜੀ ਨੇ ਕਈ ਵਾਰ ਉਹ ਅਕਿਰਤਘਣ ਵੀ ਕਿਹਾ ਜੋ ਹਰ ਇੱਕ ਦੀ ਲਾਈਫ 'ਚ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਨਾ ਵੀ ਉਹ ਬੰਦੇ ਆ ਜੋ ਕਿਸੇ ਨੂੰ ਅੱਗੇ ਵਧਣ ਹੀ ਨਹੀਂ ਦਿੰਦੇ, ਜਾਂ ਉਹਨਾਂ ਦਾ ਮੇਨ ਕੰਮ ਹੁੰਦਾ ਲੱਤਾਂ ਖਿੱਚਣ ਦਾ। ਤਾਂ ਉਹ ਬੰਦੇ ਵੀ ਕੀ ਆਏ, ਉਹਨਾਂ ਬਾਰੇ ਮਸਕੀਨ ਜੀ ਨੇ ਇਸ ਕਿਤਾਬ 'ਚ ਲਿਖਿਆ, ਤਾਂ ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।